ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਅਨੰਦਪੁਰ ਸਾਹਿਬ ਦੀ ਮੁਕੱਦਸ ਧਰਤੀ ਤੇ ਵੱਡੇ ਪੱਧਰ ਤੇ ਮਨਾਏ ਜਾ ਰਹੇ ਨੇ। ਤੇ ਖਾਸ ਤੌਰ ਤੇ ਤੁਸੀਂ ਮੇਰੇ ਪਿੱਛੇ ਸਟੇਜ ਦੇਖ ਰਹੇ ਹੋ, ਕੱਲ੍ਹ ਯਾਨੀ ਕਿ ਸੋਲਾਂ ਨਵੰਬਰ ਦਿਨ ਐਤਵਾਰ ਨੂੰ ਪੈਂਤੀ ਹਜ਼ਾਰ ਦੇ ਕਰੀਬ ਪ੍ਰਾਣੀਆਂ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਇਸ ਸਥਾਨ ਦੇ ਉੱਪਰ ਸਹਿਜ ਪਾਠ ਸਾਹਿਬ ਦੇ ਭੋਗ ਜਿਹੜੇ ਇਕੱਠੇ ਹੋ ਕੇ ਪਾਏ ਜਾਣਗੇ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਸਮਾਗਮ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਉਲੀਕੇ ਗਏ ਨੇ। ਤੇ ਇਹ ਸਮਾਗਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਹ ਸਮਾਗਮ ਹੋ ਰਿਹਾ ਹੈ, ਜਿੱਥੇ ਦੁਆਬੇ ਦੀ ਸੰਗਤ ਤਕਰੀਬਨ ਤਕਰੀਬਨ ਪੈਂਤੀ ਹਜ਼ਾਰ ਦੇ ਕਰੀਬ ਜਿਹੜੀ ਸੰਗਤ ਹੈ ਉਹ ਇੱਥੇ ਪੁੱਜ ਰਹੀ ਹੈ। ਤੇ ਸਵੇਰੇ ਦਸ ਵਜੇ ਦੇ ਕਰੀਬ ਇਹ ਜਿਹੜਾ ਸਮਾਗਮ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਪੈਂਤੀ ਹਜ਼ਾਰ ਉਹ ਲੋਕ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਸ਼੍ਰੀ ਸਹਿਜ ਪਾਠ ਰੱਖੇ ਹੋਏ ਸਨ, ਉਹਨਾਂ ਨੇ ਸੰਗਤੀ ਰੂਪ ਦੇ ਵਿੱਚ ਇਕੱਠੇ ਹੋ ਕੇ ਇਹਨਾਂ ਸਹਿਜ ਪਾਠਾਂ ਦੇ ਭੋਗ ਇੱਥੇ ਪਾਉਣੇ ਨੇ, ਸ਼ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੜ੍ਹੇ ਜਾਣਗੇ। ਸੋ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਇੱਕ ਬਹੁਤ ਵਿਸ਼ਾਲ ਜਿਹੜਾ ਪੰਡਾਲ ਹੈ ਉਹ ਲਗਾਇਆ ਗਿਆ ਤੇ ਇਸ ਤਰੀਕੇ ਦੇ ਹੋਰ ਤਮਾਮ ਜਿਹੜੇ ਪ੍ਰੋਗਰਾਮ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਿਹੜੇ ਦੇਖਣ ਨੂੰ ਮਿਲਣਗੇ, ਕਿਉਂਕਿ ਪੂਰੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਪੂਰੇ ਵਿਸ਼ਵ ਦੀ ਗੱਲ ਕੀਤੀ ਜਾਵੇ ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੀ ਆ ਉਹ ਵਿਆਪਕ ਪੱਧਰ ਤੇ ਵੱਖ-ਵੱਖ ਸਰਕਾਰਾਂ, ਵੱਖ-ਵੱਖ ਪ੍ਰਾਂਤਾਂ ਦੇ ਲੋਕ ਤੇ ਜਿੱਥੇ ਵੀ ਸਿੱਖ ਧਰਮ ਦੇ ਨਾਲ ਜੁੜੇ ਹੋਏ ਲੋਕ ਨੇ ਉਹ ਮਨਾ ਰਹੇ ਨੇ। ਸੋ ਤਸਵੀਰ ਅਨੰਦਪੁਰ ਸਾਹਿਬ ਦੀ ਹੈ, ਕਿਸ ਤਰ੍ਹਾਂ ਦੀਆਂ ਇੱਥੇ ਤਿਆਰੀਆਂ ਚੱਲ ਰਹੀਆਂ ਨੇ ਸ਼ਤਾਬਦੀ ਨੂੰ ਲੈ ਕੇ ਤੇ ਖਾਸ ਤੌਰ ਤੇ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਸੰਗਤੀ ਰੂਪ ਦੇ ਵਿੱਚ ਸ਼੍ਰੀ ਸਹਿਜ ਪਾਠਾਂ ਦੇ ਭੋਗ ਦੇ ਲਈ ਖਾਸ ਤੌਰ ਤੇ ਜਿਹੜਾ ਸਮਾਗਮ ਰੱਖਿਆ ਗਿਆ ਅਨੰਦਪੁਰ ਸਾਹਿਬ ਦੇ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿਖੇ। ਕੱਲ੍ਹ ਇਹ ਸਮਾਗਮ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਅੱਜ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵਿਆਪਕ ਪੱਧਰ ਤੇ ਜਿਹੜੀ ਤਿਆਰੀ ਇਸ ਸਮਾਗਮ ਨੂੰ ਲੈ ਕੇ ਕੀਤੀ ਜਾ ਰਹੀ ਹੈ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀਆਂ ਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ, ਉਹਦੇ ਸੰਬੰਧੀ ਪਿਛਲੇ ਲੰਮੇ ਸਮੇਂ ਤੋਂ ਇਸੇ ਵੀਹ ਸੌ ਪੱਚੀ ਦੇ ਵਿੱਚ ਜਨਵਰੀ, ਫਰਵਰੀ, ਮਾਰਚ, ਅਪ੍ਰੈਲ 'ਚ ਜਿਹੜੀ ਸੰਗਤਾਂ ਨੇ ਸਹਿਜ ਪਾਠ ਸ਼ੁਰੂ ਕੀਤੇ ਸਨ ਘਰਾਂ ਘਰਾਂ ਵਿੱਚ, ਉਹਦੀ ਕੱਲ੍ਹ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿੱਚ ਸੰਪੂਰਨਤਾ ਸਮਾਗਮ ਰੱਖਿਆ ਗਿਆ ਹੈਗਾ। ਅਤੇ ਇਹ ਦੁਆਬੇ ਦੀ ਸੰਗਤ ਨੇ ਇੱਥੇ ਸਤਿਗੁਰੂ ਸਤਿਗੁਰੂ ਜੀ ਦੇ ਪਾਵਨ ਸ਼ਲੋਕਾਂ ਦਾ ਜਾਪ ਕਰਕੇ ਸੰਗਤੀ ਰੂਪ ਅੰਦਰ ਅਤੇ ਸ਼ਰਧਾ ਦੇ ਫੁੱਲ ਭੇਟ ਕਰਨੇ ਆ।
ਕਿੰਨੀ ਕੁ ਸੰਗਤ ਦੇ ਇੱਥੇ ਪੁੱਜਣ ਦੀ ਉਮੀਦ ਹੈ?
ਲਗਭਗ ਕੋਈ ਪੈਂਤੀ ਚਾਲੀ ਹਜ਼ਾਰ ਸੰਗਤ ਦਾ ਇੱਥੇ ਇਕੱਠ ਹੋਏਗਾ ਜੀ, ਸਤਿਗੁਰ ਦੀ ਕਿਰਪਾ ਸਦਕਾ। ਔਰ ਬੜੀ ਭਾਵਨਾ ਨਾਲ ਸੰਗਤ ਆ ਰਹੀ ਹੈ। ਹਰੇਕ ਨਗਰ ਤੋਂ ਜਿਹੜਾ ਭਾਈ ਜੈਤਾ ਸੀਸ ਲੈ ਕੇ ਆਇਆ ਸੀ, ਭਾਈ ਊਦਾ ਜੀ, ਭਾਈ ਨਾਨੂ ਜੀ, ਉਸ ਲਸਾਨੀ ਇਤਿਹਾਸ ਨੂੰ ਯਾਦ ਕਰਦੇ ਹਰੇਕ ਨਗਰ ਤੋਂ ਪਾਵਨ ਸੀਸ ਯਾਤਰਾ ਲੈ ਕੇ ਆ ਰਹੇ ਜੀ।
ਤੁਹਾਡੀ ਕਿਹੜੀ ਸੰਸਥਾ ਜਿਹਦੇ ਵੱਲੋਂ ਸਾਰਾ ਪ੍ਰਬੰਧ?
ਇਹ ਸਾਰਾ ਸੰਗਤ ਹੀ ਕਰਦੀ ਹੈ, ਸਾਰਾ ਕਾਰਜ ਸੰਗਤੀ ਰੂਪ ਹੀ ਹੈਗਾ, ਸੰਗਤ ਦੀ ਸ਼ਕਤੀ ਹੈ ਅਤੇ ਸ੍ਰੀ ਸਹਿਜ ਪਾਠ ਸੇਵਾ ਲਹਿਰ ਹੈਗੀ ਹੈ ਅਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਆਪਾਂ ਸਾਰਾ ਇਹ ਕਾਰਜ ਕਰਦੇ ਹਾਂ ਜੀ। ਅਤੇ ਮਿਸ਼ਨ ਇੱਕੋ ਹੀ ਹੈ, ਗੁਰੂ ਨਾਨਕ ਸਾਹਿਬ ਦਾ ਮਿਸ਼ਨ ਹੈਗਾ, ਮਿਸ਼ਨ ਸਾਡਾ ਨਹੀਂ, ਬਾਬੇ ਨਾਨਕ ਦਾ ਮਿਸ਼ਨ ਸੀ ਕਰ ਕਰਨ ਧਰਮਸ਼ਾਲ।
ਇਸ ਤੋਂ ਪਹਿਲਾਂ ਵੀ ਤੁਸੀਂ ਇਸ ਤਰ੍ਹਾਂ ਦੇ ਸਮਾਗਮ ਜਿਹੜੇ ਕੀਤੇ ਹੋਣਗੇ, ਹਮੇਸ਼ਾ ਇੱਦਾਂ ਹੀ ਹੁੰਦਾ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਪੈਂਤੀ ਚਾਲੀ ਹਜ਼ਾਰ ਜਾਂ ਇਹ ਸਭ ਤੋਂ ਵੱਡਾ ਪ੍ਰੋਗਰਾਮ?
ਨਹੀਂ ਨਹੀਂ, ਇਸ ਤਰ੍ਹਾਂ ਦੇ ਸਮਾਗਮ ਸਾਢੇ ਪੰਜ ਸੌ ਸਾਲੇ 'ਤੇ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸੀ, ਉਦੋਂ ਦੋ ਨਵੰਬਰ ਨੂੰ
ਜੀ ਜੀ
ਗੁਰੂ ਕੀ ਬੇ ਆਪਣੇ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ, ਉੱਥੇ ਵੀ ਲਗਭਗ ਕੋਈ ਵੀਹ ਪੱਚੀ ਹਜ਼ਾਰ ਸੰਗਤ ਨੇ ਭੋਗ ਪਾਏ ਸੀ ਉਦੋਂ ਵੀ ਸਹਿਜ ਪਾਠ ਦੇ। ਜਦੋਂ ਚਾਰ ਸੌ ਸਾਲਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆਇਆ ਸੀ, ਉਦੋਂ ਬਾਬਾ ਬਕਾਲਾ ਸਾਹਿਬ ਧਰਤੀ ਤੇ, ਕਿਉਂਕਿ ਕਰੋਨਾ ਕਾਲ ਸੀਗਾ ਉਦੋਂ, ਤੇ ਉਦੋਂ ਵੀ ਕੋਈ ਲਗਭਗ ਉੱਥੇ ਤੀਹ ਪੈਂਤੀ ਹਜ਼ਾਰ ਸੰਗਤ ਨੇ ਭੋਗ ਪਾਏ ਸੀਗੇ ਤੇ ਸੰਕੇਤਕ ਰੂਪ 'ਚ ਆਪਾਂ ਮੰਜੀ ਸਾਹਿਬ ਸ਼ਲੋਕ ਪੜ੍ਹੇ ਗਏ ਸੀਗੇ ਸੰਕੇਤਕ ਰੂਪ ਦੇ ਵਿੱਚ।
ਜੀ ਜੀ
ਫਿਰ ਜਦੋਂ ਗੁਰੂ
ਤੇ ਮੁੱਖ ਮਕਸਦ ਇਹੀ ਹੈ ਕਿ ਗੁਰੂ ਸਾਹਿਬ ਦੇ ਸੰਦੇਸ਼ ਨੂੰ ਘਰ ਘਰ ਪਹੁੰਚਾਇਆ ਜਾਵੇ।
ਬਿਲਕੁਲ, ਕਿਉਂਕਿ ਬਾਣੀ ਹੀ ਇੱਕ ਸਾਡੇ ਸਮਾਜ ਨੂੰ ਸੁਧਾਰ ਸਕਦੀ। ਬਾਣੀ ਇੱਕ ਇਹੋ ਜਿਹੀ ਤਾਕਤ ਹੈ ਜਿਹਨੇ ਸਾਡੇ ਸਮਾਜ ਨੂੰ ਉੱਚੇ ਜਿਹੜੀ ਕਦਰਾਂ ਕੀਮਤਾਂ ਡਿੱਗੀਆਂ ਹੋਈਆਂ ਉਹਨੂੰ ਉੱਚਾ ਚੁੱਕਣਾ। ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਆਇਆ ਸੀ ਪਿੱਛੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ, ਉਦੋਂ ਵੀ ਉੱਥੇ ਸੰਗਤਾਂ ਨੇ ਵੱਡੇ ਪੱਧਰ ਤੇ ਸਹਿਜ ਪਾਠ ਦੇ ਭੋਗ ਪਾਏ ਸੀਗੇ।
ਠੀਕ ਹੈ ਸਰ, thank you.
ਧੰਨਵਾਦ ਜੀ, ਵਾਹਿਗੁਰੂ।